ਦਸਮ ਗ੍ਰੰਥ ਦੇ ਸਬੰਧ ਵਿੱਚ ਮੈਂ ਇੱਕ ਐਂਗਲ ਤੋਂ, ਨੁਕਤੇ ਨਿਗਾਹ ਤੋਂ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਚਾਹੁੰਦਾ। ਉਹ ਇਹ ਹੈ ਕਿ ਜੋ ਉਹਦੇ ਵਿੱਚ ਲਿਖਿਆ ਹੈ, ਉਹਦੀ ਭਾਸ਼ਾ ਸਭਿਅਤ ਹੈ ਜਾਂ ਅਸਭਿਅਤ ਹੈ। ਨੰਬਰ ਇੱਕ ਦੇ ਉੱਤੇ ਪਹਿਲੇ ਪਾਤਸ਼ਾਹਾਂ ਨੇ, ਜਿਨ੍ਹਾਂ ਦੀ gurbani ਸਾਡੇ ਕੋਲ ਹੈ ਜਾਂ ਜਿਨ੍ਹਾਂ ਦੇ ਬਾਕੀ ਕਥਾ ਕਹਾਣੀਆਂ ਸਾਡੇ ਕੋਲ ਨੇ, ਕਿਸੇ ਗੁਰੂ ਸਾਹਿਬ ਨੇ, ਕਿਸੇ ਭਗਤ ਨੇ, ਭੱਟ ਨੇ ਮਿਆਰ ਤੋਂ ਡਿੱਗੀ ਰਫ ਭਾਸ਼ਾ ਵਰਤ ਕੇ ਲੋਕਾਂ ਦੇ ਸਾਹਮਣੇ ਕੁਝ ਕਹਿਣ ਦਾ ਯਤਨ ਨਹੀਂ ਕੀਤਾ। gurbani ਵਿੱਚੋਂ ਕਦੇ ਵੀ ਇਦਾਂ ਦਾ ਸਬੂਤ ਨਹੀਂ ਮਿਲਦਾ। ਦੂਜੀ ਗੱਲ, ਆਮ ਹੈ ਕਿ ਰਫ ਭਾਸ਼ਾ ਰਫ ਬੰਦਾ ਵਰਤਦਾ ਹੈ, ਮਿਆਰ ਤੋਂ ਡਿੱਗੀ ਭਾਸ਼ਾ ਮਿਆਰ ਤੋਂ ਡਿੱਗਾ ਬੰਦਾ ਵਰਤਦਾ ਹੈ। ਪਿੰਡ ਦੇ ਅੰਦਰ, ਸ਼ਹਿਰ ਦੇ ਅੰਦਰ, ਤੁਹਾਡੀ ਸੁਸਾਇਟੀ ਦੇ ਅੰਦਰ ਅਗਰ ਕੋਈ ਮਿਆਰ ਤੋਂ ਡਿੱਗੀ ਵਰਡਿੰਗ ਯੂਜ਼ ਕਰਦਾ ਹੈ ਤੇ ਰੋਜ਼ ਕਰਦਾ ਹੈ, ਜਾਂ ਕਦੇ ਵੀ ਉਹਨੂੰ ਸੁਸਾਇਟੀ ਦੇ ਅੰਦਰ ਚਾਰ ਮਿੰਟ ਬੋਲਣ ਦਾ ਸਮਾਂ ਮਿਲਦਾ ਹੈ ਤੇ ਉਹ ਭਾਸ਼ਾ ਇਦਾਂ ਦੀ ਯੂਜ਼ ਕਰਦਾ ਹੈ ਜਿੱਥੇ ਧੀਆਂ, ਭੈਣਾਂ, ਬੱਚੇ, ਬਿਰਧ, ਜਵਾਨ ਉਹ ਸਿਰ ਝੁਕਾ ਲੈਣ ਉਹ ਭਾਸ਼ਾ ਨੂੰ ਸੁਣ ਕੇ। ਉਸ ਬੰਦੇ ਨੂੰ ਦੁਬਾਰਾ ਸਮਾਂ ਨਹੀਂ ਮਿਲਦਾ। ਉਸ ਬੰਦੇ ਨੂੰ ਕਹਿ ਦਿੱਤਾ ਜਾਂਦਾ ਹੈ ਵੀ ਬੜਾ ਘਟੀਆ, ਇਹਨੂੰ ਬੋਲਣ ਦੀ ਜਾਂਚ ਨਹੀਂ, ਇਹਨੂੰ ਇਹ ਨਹੀਂ ਪਤਾ ਕਿ ਬੋਲਣਾ ਕਿੱਦਾਂ ਹੈ। ਪਰਿਵਾਰ ਵਿੱਚ, ਸੰਸਾਰ ਵਿੱਚ ਮਿਆਰ ਤੋਂ ਡਿੱਗੀ ਭਾਸ਼ਾ ਨੂੰ ਵਰਤਣ ਵਾਲਾ ਖੁਦ ਵੀ ਵੱਡੇ ਮਿਆਰ ਵਾਲਾ ਨਹੀਂ ਹੋਏਗਾ। ਤੋ ਖੈਰ, ਜਿੰਨਾ ਕੋਈ ਮਹਾਨ ਹੁੰਦਾ ਹੈ, ਓਨਾ ਹੀ ਬੰਦਾ ਦੁਨਿਆਵੀ ਤੌਰ ਤੇ ਸੱਭਿਅਕ ਹੁੰਦਾ ਜਾਂਦਾ ਹੈ। ਉਦਾਹਰਨ ਤੌਰ ਦੇ ਉੱਤੇ ਜੇ ਕੋਈ ਲਿਖਦਾ ਹੈ ਤੇ ਉਹਦੇ ਬੋਲਾਂ ਦੇ ਅੰਦਰ ਸੱਭਿਅਤਾ ਨਜ਼ਰ ਆਏਗੀ, ਜੇ ਕੋਈ ਬੋਲਦਾ ਹੈ ਤੇ ਉਹਦੇ ਬੋਲਾਂ ਵਿੱਚੋਂ ਸੱਭਿਅਤ ਭਾਸ਼ਾ ਨਜ਼ਰ ਆਏਗੀ, ਉਹਦਾ ਅੰਦਰ ਜਿਹੜਾ ਉਹ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ। ਜਿੰਨਾ ਜਿੰਨਾ ਉਹਦਾ ਮਿਆਰ ਉੱਚਾ ਹੁੰਦਾ ਜਾਂਦਾ ਹੈ, ਉਹਦਾ ਸੱਭਿਅਕ ਭਾਸ਼ਾ ਦੇ ਉੱਤੇ ਪਹਿਰਾ, ਉਹਦੀ ਪਕੜ ਸਖਤ ਹੁੰਦੀ ਜਾਂਦੀ ਹੈ। ਇਹੀ ਕਾਰਨ ਹੈ ਕਿ ਆਮ ਬੁਲਾਰਾ ਭਾਵੇਂ ਕੋਈ ਮਾੜੀ ਮੋਟੀ ਗਲਤੀ ਕਰ ਲਵੇ ਜਾਣੇ ਜਾਂ ਅਣਜਾਣੇ ਦੇ ਅੰਦਰ, ਪਰ ਸੁਲਝਿਆ ਧਾਰਮਿਕ ਬੁਲਾਰਾ, ਸੁਲਝਿਆ ਰਾਜਨੀਤਿਕ ਬੁਲਾਰਾ, ਸੁਲਝਿਆ ਸਮਾਜਿਕ ਬੁਲਾਰਾ, ਉਹਦੇ ਜਿਹੜੇ ਲਫ਼ਜ਼ ਹੁੰਦੇ ਨਾ, ਐਨ ਬਿਲਕੁਲ ਉਹ ਗਿਣ ਮਿੱਥ ਕੇ ਬੋਲਦਾ ਹੈ ਤਾਂ ਕਿ ਮੇਰੇ ਲਫ਼ਜ਼ ਕਿਸੇ ਨੂੰ ਸੱਟ ਨਾ ਮਾਰਨ, ਮੇਰੇ ਲਫ਼ਜ਼ ਮਿਆਰ ਤੋਂ ਡਿੱਗਾ ਮੈਨੂੰ ਸਾਬਤ ਨਾ ਕਰਨ, ਮੇਰੇ ਲਫ਼ਜ਼ਾਂ ਦੇ ਨਾਲ ਮੇਰੀ ਸ਼ਖਸੀਅਤ ਹੈ ਜਿਹੜੀ ਉਹ ਧੁੰਦਲੀ ਨਾ ਬਣ ਜਾਏ, ਮੇਰੀ ਇਮੇਜ ਲੋਕਾਂ ਦੇ ਮਨਾਂ ਦੇ ਅੰਦਰ ਗੰਧਲੀ ਨਾ ਬਣ ਜਾਏ। ਬੜੇ ਚੰਗੇ ਚੰਗੇ ਲਫ਼ਜ਼ ਬੋਲਦਾ ਹੈ, ਉੱਚੇ ਲਫ਼ਜ਼ ਬੋਲਦਾ ਹੈ। ਚਲੋ ਮੈਂ ਇੱਕ ਹੋਰ ਗੱਲ ਕਰਨਾ ਵੀ ਕੋਈ ਕਵੀ ਹੋਵੇ ਤੇ ਤੁਸੀਂ ਵੇਖਿਆ ਨਾ ਵੀ ਜਿੰਨਾ ਕਵੀ ਵੱਡਾ ਹੁੰਦਾ ਜਾਂਦਾ ਹੈ, ਸੋਚ ਕਰਕੇ ਉੱਚਾ ਜਾਂਦਾ ਹੈ, ਉਹਦੀ ਉਡਾਰੀ ਉਤਾਂਹ ਨੂੰ ਜਾਂਦੀ ਹੈ, ਓਨਾ ਹੀ ਉਹਦੇ ਬੋਲਾਂ ਦੇ ਅੰਦਰ ਜਿਹੜਾ ਸੱਭਿਅਕਪਣ ਆਉਣਾ ਸ਼ੁਰੂ ਹੋ ਜਾਂਦਾ ਹੈ, ਉਹਦੇ ਬੋਲਾਂ ਦੇ ਅੰਦਰ ਉਚਾਈ ਆਉਣੀ ਸ਼ੁਰੂ ਹੋ ਜਾਂਦੀ ਹੈ, ਬੋਲਾਂ ਦੇ ਅੰਦਰ ਸਚਾਈ ਹੁੰਦੀ ਹੈ। ਖੈਰ, ਪਰ ਤੁਸੀਂ ਦਸਮ ਗ੍ਰੰਥ ਦੇ ਅੰਦਰ ਲਿਖੇ ਹੋਏ ਬਹੁਤ ਸਾਰੇ ਕੂੜ ਕਬਾੜ ਨੂੰ ਚੁੱਕ ਕੇ ਜੋੜ ਕਿਹਦੇ ਨਾਲ ਰਹੇ ਹੋ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ। ਕਿਧਰੇ ਤੁਸੀਂ ਉਹ ਕੰਮ ਨਾ ਕੀਤਾ ਹੋਵੇ, ਗਾਲਾਂ ਨਾ ਦਿੱਤੀਆਂ ਹੋਣ ਕਿਸੇ ਨੂੰ, ਮਾੜਾ ਨੂੰਹ ਧੀ ਨੂੰ ਬੱਚੇ ਨੂੰ ਕੋਈ ਬੋਲ ਨਾ ਬੋਲਿਆ ਹੋਵੇ, ਪਿੰਡ ਦੇ ਅੰਦਰ ਹੋਵੇ ਪੰਚਾਇਤ, ਪੰਚਾਇਤ ਦੇ ਅੰਦਰ ਤੁਹਾਡੇ ਤੇ ਲੱਗੇ ਦੂਸ਼ਣ ਕਿ ਤੂੰ ਫਲਾਣੇ ਨੂੰ ਗਾਲਾਂ ਦਿੱਤੀਆਂ, ਫਲਾਣੀ ਨੂੰਹ ਧੀ ਨੂੰ ਐਦਾਂ ਐਦਾਂ ਦੇ ਬੋਲ ਬੋਲੇ, ਤੁਸੀਂ ਕਲਪ ਜਾਂਦੇ ਹੋ ਕਿ ਜੋ ਮੈਂ ਨਹੀਂ ਕੀਤਾ ਉਹ ਮੇਰੇ ਮੱਥੇ ਤੇ ਮੜ੍ਹਿਆ ਕਿਉਂ ਜਾ ਰਿਹਾ ਹੈ, ਮੇਰੇ ਨਾਂ ਦੇ ਨਾਲ ਜੋੜਿਆ ਕਿਉਂ ਜਾ ਰਿਹਾ ਹੈ। ਤੁਸੀਂ ਲੜਨ ਤੱਕ ਜਾਂਦੇ ਹੋ, ਸਹੁੰ ਨੇਮ ਦੇਣ ਤੱਕ ਜਾਂਦੇ ਹੋ, ਤਸੱਲੀ ਦੇਣ ਤੱਕ ਜਾਂਦੇ ਹੋ ਕਿ ਆਹ ਬੋਲ ਮੇਰੇ ਤੇ ਦੂਸ਼ਣ ਲਾਇਆ ਜਾ ਰਿਹਾ, ਮੈਂ ਇੱਦਾਂ ਦੇ ਬੋਲ ਬੋਲੇ ਨਹੀਂ, ਮੈਂ ਨਾ ਇੱਦਾਂ ਦੇ ਬੋਲ ਕਦੇ ਬੋਲ ਸਕਦਾ, ਇੱਦਾਂ ਦੇ ਬੋਲ ਤੇ ਮੇਰੇ ਹਿੱਸੇ ਵਿੱਚ ਹੀ ਨਹੀਂ ਆਏ। ਔਰ ਜਿਹੜਾ ਤੁਹਾਨੂੰ ਨੇੜਿਓਂ ਜਾਣਦਾ ਹੈ ਉਹ ਬੰਦਾ ਵੀ ਪਿੰਡ ਵਿੱਚੋਂ ਤੁਹਾਡੀ ਸ਼ਾਦੀ ਭਰਨ ਲਈ ਤਿਆਰ ਹੋ ਜਾਂਦਾ ਹੈ ਵੀ ਨਹੀਂ, ਉਸ ਬੰਦੇ ਨੂੰ ਮੈਂ ਜਾਣਨਾ, ਉਹਦੀ ਜ਼ੁਬਾਨੋਂ ਐਦਾਂ ਦਾ ਬੋਲ ਤੇ ਅੱਜ ਤੱਕ ਮੈਂ ਸੁਣਿਆ ਹੀ ਨਹੀਂ, ਮਿਆਰ ਤੋਂ ਡਿੱਗਾ ਬੋਲ, ਇੰਨਾ ਹੌਲਾ ਬੋਲ, ਇਹ ਉਹ ਬੰਦਾ ਨਹੀਂ ਬੋਲ ਸਕਦਾ। ਪਰ ਤੁਸੀਂ ਗਿਰੀ ਭਾਸ਼ਾ, ਰਾਹ ਭਾਸ਼ਾ, ਮਿਆਰ ਤੋਂ ਡਿੱਗੇ ਬੋਲ ਚੁੱਕੇ ਤੇ ਚੁੱਕ ਕੇ ਬਿਨਾਂ ਸੋਚੇ ਬਿਨਾਂ ਸਮਝੇ ਜੋੜ ਕਿਹਦੇ ਨਾਲ ਦਿੱਤੇ? ਜਿਹੜਾ ਸ਼ਹਿਨਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੈ, ਤੁਸੀਂ ਉਹਦੇ ਨਾਲ ਉਹ ਬੋਲ ਜੋੜ ਦਿੱਤੇ। ਮਿਆਰੋਂ ਡਿੱਗੇ ਬੋਲ, ਹਲਕੇ ਬੋਲ, ਘਟੀਆ ਬੋਲ ਪਾਤਸ਼ਾਹ ਦੇ ਨਾਲ ਜੋੜ ਕੇ ਰੱਖ ਦਿੱਤੇ। ਮੈਂ ਇੱਕ ਹੋਰ ਗੱਲ ਕਹਿਣਾ, ਤੁਸੀਂ ਘਰ ਦੇ ਅੰਦਰ ਵੀ ਬੋਲਦੇ ਹੋ, ਇੱਥੋਂ ਤੱਕ ਕਿ ਆਪਣੇ ਘਰ ਵਾਲੀ ਦੇ ਨਾਲ ਬੋਲਦੇ ਹੋ, ਤਾਂ ਵੀ ਇੱਕ ਲਹਿਜੇ ਦੇ ਅੰਦਰ, ਮਿਆਰ ਦੇ ਅੰਦਰ ਰਹਿ ਕੇ ਬੋਲਦੇ ਹੋ। ਧੀ ਦੇ ਨਾਲ ਬੋਲਣਾ ਹੀ ਲਹਿਜਾ ਹੋਰ ਹੈ, ਪੁੱਤ ਦੇ ਨਾਲ ਬੋਲਣਾ ਹੀ ਲਹਿਜਾ ਹੋਰ ਹੈ, ਨੂੰਹ ਦੇ ਨਾਲ ਬੋਲਣਾ ਹੀ ਲਹਿਜਾ ਹੋਰ ਹੈ, ਘਰ ਵਾਲੀ ਦੇ ਨਾਲ ਬੋਲਦੇ ਹੋ ਤਾਂ ਵੀ ਲਹਿਜਾ ਹੋਰ ਹੈ, ਮਾਂ ਪਿਓ ਭੈਣ ਭਰਾ ਨਾਲ ਬੋਲਦੇ ਹੋ, ਭਾਵੇਂ ਤੁਸੀਂ ਕਿੰਨੇ ਵੀ ਅੰਦਰੋਂ ਕ੍ਰੋਧੀ ਹੋਵੋ, ਪਰ ਮਿਆਰ ਤੋਂ ਡਿੱਗੇ ਬੋਲ ਬੜਾ ਸੋਚ ਕੇ ਬੋਲਦੇ ਹੋ, ਮੈਂ ਬੋਲਾਂ ਜਾਂ ਨਾ, ਇਹ ਮੇਰੀ ਧੀ ਹੈ, ਮੇਰੀ ਨੂੰਹ ਹੈ, ਮੇਰਾ ਪੁੱਤ ਹੈ, ਮੇਰੇ ਘਰ ਵਾਲੀ ਹੈ, ਮਾਂ ਭੈਣ ਹੈ, ਮੈਨੂੰ ਬੋਲਾਂ ਜਾਂ ਨਾ ਬੋਲਾਂ। ਤੁਸੀਂ ਯਾਰ ਗੁਰੂ ਗੋਬਿੰਦ ਸਿੰਘ ਨੂੰ ਇੰਨਾ ਛੋਟਾ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਉਹਨਾਂ ਨੂੰ ਬੋਲਣ ਦੀ ਜਾਂਚ ਨਹੀਂ ਕਿ ਮੈਂ ਸਮਾਜ ਦੇ ਸਾਹਮਣੇ ਕੀ ਬੋਲਾਂ ਨਾ ਬੋਲਾਂ। ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਲਿਆ ਕੇ ਇੱਥੋਂ ਤੱਕ ਖੜਾ ਕਰ ਦਿੱਤਾ ਵੀ ਗੁਰੂ ਗੋਬਿੰਦ ਸਿੰਘ ਦੇ ਮੂੰਹੋਂ ਉਹ ਬੋਲ ਕਢਵਾ ਦਿੱਤੇ ਜਿਹੜੇ ਸਮਾਜ ਦੇ ਅੰਦਰ ਬਿਲਕੁਲ ਵੀ ਚੰਗੇ ਨਹੀਂ ਜਾਣੇ ਜਾਂਦੇ। ਚਲੋ ਮੈਂ ਇੱਕ ਹੋਰ ਐਗਜ਼ਾਮਪਲ ਦੇਣਾ। ਮੰਨ ਲਓ ਤੁਹਾਡਾ ਕੋਈ ਸ਼ਰੀਕੇ ਭਾਈਚਾਰੇ ਦੇ ਵਿੱਚੋਂ ਜਾਂ ਰਿਸ਼ਤੇਦਾਰੀ ਦੇ ਅੰਦਰੋਂ ਕੋਈ ਤੁਹਾਡਾ ਆਪਣਾ ਹੈ, ਉਹਨਾਂ ਦੇ ਘਰ ਦੇ ਅੰਦਰ ਵਿਆਹਿਆ ਹੋਇਆ ਇੱਕ ਸ਼ਖਸ ਤੁਹਾਨੂੰ ਬਾਜ਼ਾਰ ਦੇ ਅੰਦਰ ਸ਼ਹਿਰ ਵਿੱਚ ਮਿਲ ਪੈਂਦਾ ਹੈ। ਤੁਸੀਂ ਬਾਜ਼ਾਰੋਂ ਹੋ ਕੇ ਆਏ, ਉਹਨੂੰ ਚਾਹ ਪਾਣੀ ਵੀ ਪਿਆਈ, ਉਹਨੂੰ ਪਿਆਰ ਵੀ ਦਿੱਤਾ, ਤੇ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਆਣ ਕੇ ਗੱਲ ਕਹਿੰਦੇ ਹੋ ਕਿ ਤੁਹਾਡਾ ਪ੍ਰਾਹੁਣਾ ਮਿਲਿਆ ਸੀ। ਇਹ ਬੋਲ ਨੇ ਸੱਭਿਅਕ, ਤੁਹਾਡਾ ਪ੍ਰਾਹੁਣਾ ਮਿਲਿਆ ਸੀ। ਜਾਂ ਇਹ ਦੋ ਉਚੇਰੇ ਲਫ਼ਜ਼ ਨੇ, ਤੁਸੀਂ ਇਹ ਕਹਿ ਦਿੰਦੇ ਹੋ ਆਪਣਾਪਣ ਵਿੱਚ ਲਿਆ ਕੇ ਵੀ ਅੱਜ ਮੈਂ ਨਾ ਸ਼ਹਿਰ ਵਿੱਚ ਸੀ, ਬਾਜ਼ਾਰ ਵਿੱਚ ਸੀ, ਤੇ ਉੱਥੇ ਮੈਨੂੰ ਆਪਣਾ ਜਵਾਈ ਮਿਲਿਆ, ਮੈਂ ਉਹਨੂੰ ਚਾਹ ਪਾਣੀ ਪੁੱਛਿਆ, ਉਹ ਕਹਿੰਦਾ ਸੀ ਨਹੀਂ, ਪਰ ਮੈਂ ਜਿੱਦ ਕਰਕੇ ਚਾਹ ਪਾਣੀ ਪਿਆਇਆ, ਉਹਨੂੰ ਪਿਆਰ ਵੀ ਦਿੱਤਾ। ਇਹ ਗੱਲ ਕਹਿੰਦੇ ਹੋ। ਪਰ ਤੁਸੀਂ ਇਹ ਗੱਲ ਕਦੇ ਨਹੀਂ ਕਹਿੰਦੇ ਕਿਸੇ ਨੂੰ ਆਣ ਕੇ ਕਿ ਤੇਰੀ ਭੈਣ ਦਾ ਖਸਮ ਮਿਲਿਆ ਸੀ। ਰਿਸ਼ਤਾ ਤੇ ਉਹੀ ਰਹਿਣਾ ਹੈ ਨਾ, ਪਰ ਇਹ ਬੋਲ ਸੱਭਿਅਕ ਨਹੀਂ ਹੈ। ਤੁਸੀਂ ਇਹ ਗੱਲ ਨਹੀਂ ਕਹਿੰਦੇ ਵੀ ਤੇਰੀ ਭੈਣ ਦਾ ਖਸਮ ਮਿਲਿਆ ਸੀ। ਅਸੱਭਿਅਕ ਭਾਸ਼ਾ ਤੁਸੀਂ ਨਹੀਂ ਵਰਤਦੇ। ਚਲੋ ਮੈਂ ਇੱਕ ਗੱਲ ਹੋਰ ਕਹਿੰਦਾ, ਜਦੋਂ ਤੁਸੀਂ ਗੁਰਦੁਆਰੇ ਆ ਜਾਂਦੇ ਹੋ, ਲੰਗਰ ਵਰਤਾਉਣ ਦੀ ਕਿਧਰੇ ਸੇਵਾ ਤੁਹਾਨੂੰ ਮਿਲ ਜਾਏ, ਜੇ ਤੁਹਾਡਾ ਮਨ ਕਰੇ ਵਰਤਾਉਣ ਲੱਗ ਜਾਓ। ਪਹਿਲੀ ਗੱਲ ਤੇ ਪੈਂਟ ਦੀਆਂ ਜੇਬਾਂ ਚੋਂ ਹੱਥ ਨਿਕਲਦੇ ਹੀ ਨਹੀਂ ਨਾ, ਤੁਹਾਡੀ ਗੋ ਹਾਰਟ ਹੁੰਦੀ ਹੈ ਜੇ ਸੇਵਾ ਕਰਨੀ ਪਏ ਤੇ। ਤੋ ਖੈਰ, ਜੇ ਤੁਸੀਂ ਉੱਥੇ ਲੰਗਰ ਵਰਤਾਉਂਦੇ ਹੋ ਤੇ ਕਦੇ ਵੀ ਪੰਗਤ ਦੇ ਅੰਦਰ ਖਾਣ ਵਾਲਿਆਂ ਦੇ ਸਾਹਮਣੇ ਜਾ ਕੇ ਨਹੀਂ ਕਹਿੰਦੇ ਰੋਟੀ ਚਾਹੀਦੀ, ਇਹ ਕਹਿੰਦੇ ਉਹ ਪ੍ਰਸ਼ਾਦਾ ਚਾਹੀਦਾ ਜੀ, ਪ੍ਰਸ਼ਾਦਾ ਵਾਹਿਗੁਰੂ। ਔਰ ਕਮਾਲ ਦੀ ਗੱਲ ਹੈ, ਪਾਣੀ ਨੂੰ ਪਾਣੀ ਨਾ ਕਹਿ ਕੇ ਉਹਨੂੰ ਵੀ ਥੋੜ੍ਹਾ ਜਿਹਾ ਮਾਣ ਦੇ ਦਿੰਦੇ ਹੋ ਵੀ ਹਾਂਜੀ ਜਲ ਲਿਆਵਾਂ, ਹੈ ਤੇ ਪਾਣੀ ਨਾ, ਚੀਜ਼ ਤੇ ਇੱਕ ਹੀ ਹੈ ਨਾ। ਪਰ ਤੁਸੀਂ ਕਹਿੰਦੇ ਹੋ ਨਹੀਂ, ਗੁਰਦੁਆਰੇ ਅੰਦਰ ਇਹਨੂੰ ਜਲ ਕਹਿਣਾ ਹੈ। ਉਹ ਪਾਣੀ ਨੂੰ ਜਲ ਕਹਿ ਦਿੰਦੇ ਹੋ, ਰੋਟੀ ਨੂੰ ਪ੍ਰਸ਼ਾਦਾ ਕਹਿ ਦਿੰਦੇ ਹੋ। ਮੇਰਾ ਮਤਲਬ ਇਹ ਹੈ ਕਿ ਭਾਸ਼ਾ ਸੁਧਰੀ ਯੂਜ਼ ਕਰਦੇ ਹੋ, ਸੱਭਿਅਕ ਯੂਜ਼ ਕਰਦੇ ਹੋ। ਤੇ ਗੁਰਦੁਆਰੇ ਦੇ ਅੰਦਰ ਬਹਿ ਕੇ ਇਹ ਭਾਸ਼ਾ ਸੱਭਿਅਕ ਬੋਲਣ ਦੀ ਜਿੱਥੋਂ ਜੁਗਤ ਆਈ, ਜਿਹੜਾ ਗੁਰਦੁਆਰਿਆਂ ਦਾ ਮਾਲਕ ਹੈ, ਜਿਹੜਾ ਇਹ ਤਰਤੀਬ ਦੇਣ ਵਾਲਾ ਹੈ, ਉਹਦੇ ਨਾਲ ਤੁਸੀਂ ਕਿੱਦਾਂ ਦੀ ਭਾਸ਼ਾ ਜੋੜਤੀ ਹੈ ਜਿਹੜੀ ਅਸੱਭਿਅਕ ਹੈ, ਮਿਆਰ ਤੋਂ ਡਿੱਗੀ ਹੈ, ਘਟੀਆ ਹੈ, ਗਿਰੀ ਭਾਸ਼ਾ ਹੈ, ਉਹ ਬੋਲ ਕੇ ਰੱਖ ਦਿੱਤੀ। ਚਲੋ ਮੈਂ ਇੱਕ ਗੱਲ ਕਹਿਣਾ ਵੀ ਜੇ ਤੁਹਾਨੂੰ ਉਹ ਭਾਸ਼ਾ ਲੱਗਦੀ ਹੈ ਚੰਗੀ ਤੇ ਮੰਨੀ ਜਾਓ ਭਾਈ, ਕੋਈ ਜ਼ੋਰ ਜ਼ਬਰਦਸਤੀ ਤੇ ਹੈ ਨਹੀਂ, ਨਾ ਕੋਈ ਕਰ ਸਕਦਾ। ਪਰ ਮੈਂ ਇੱਕ ਗੱਲ ਕਹਿਣਾ ਵੀ ਇੱਕ ਦਿਨ ਇਮਾਨਦਾਰੀ ਦੇ ਨਾਲ ਆਪਣੀਆਂ ਧੀਆਂ ਨੂੰ, ਨੂੰਹਾਂ ਨੂੰ, ਭੈਣਾਂ ਨੂੰ ਬਾਲਿਓ, ਮਾਂ ਨੂੰ ਵੀ ਬਾਲਿਓ, ਤੇ ਜੋ ਉਹਦੇ ਵਿੱਚ ਲਿਖਿਆ ਹੈ ਨਾ ਉਹ ਪੜ੍ਹੀ ਜਾਇਓ। ਤੇ ਰਤਨ ਸਿੰਘ ਜੱਗੀ ਨੇ ਕੀਤੇ ਨੇ ਉਹਦੇ ਅਰਥ, ਉਹ ਅਰਥ ਕੋਈ ਉਹਦਾ ਵਿਸਤਾਰ ਕਰਨ ਦੀ ਲੋੜ ਨਹੀਂ, ਖਿਲਾਰਾ ਪਾਉਣ ਦੀ ਲੋੜ ਨਹੀਂ, ਸਿਰਫ ਅੱਖਰੀ ਅਰਥ ਕਰਕੇ ਅੱਗੇ ਨਿਕਲ ਜਾਇਓ ਤੇ ਵੇਖਿਓ ਤੁਹਾਡੀ ਮਾਂ ਜਾਂ ਭੈਣ ਜੇ ਹੋਈ ਸਿਆਣੀ ਤੇ ਤੁਹਾਡਾ ਸਿਰ ਕਿਵੇਂ ਪਾੜਦੀ ਹੈ। ਉਹ ਕਹੇਗੀ ਤੈਨੂੰ ਅਕਲ ਨਹੀਂ, ਕੀ ਬੋਲ ਰਿਹਾ। ਤੁਸੀਂ ਕਹੋਗੇ ਵੀ ਇਹਨੇ ਲਿਖਿਆ ਹੈ, ਉਹ ਕਹੇਗੀ ਅੱਗ ਲਾਓ ਇਹੋ ਜਿਹੇ ਨੂੰ ਜਿਹਨੇ ਲਿਖਿਆ, ਮੈਂ ਨਹੀਂ ਮੰਨਦੀ ਇਹ ਗੁਰੂ ਗੋਬਿੰਦ ਸਿੰਘ ਦੀ ਲਿਖਤ ਹੋਵੇ। ਤੇ ਤੁਸੀਂ ਉਹਨੂੰ ਗੁਰੂ ਗੋਬਿੰਦ ਸਿੰਘ ਦੀ ਲਿਖਤ ਮੰਨ ਕੇ ਸਿਰ ਤੇ ਬਹਾ ਲਿਆ।